ਦੇਖੋ ਜੀ, ਡੇਢ ਡੇਢ ਸੌ ਦੀਆਂ ਪੈਂਟਾਂ, ਡੇਢ ਡੇਢ ਸੌ ਦੀਆਂ ਟੀ-ਸ਼ਰਟਾਂ।
ਨੀਚੇ ਮਾਰ ਦੇ।
ਪੰਦਰਾਂ ਮਿੰਟ ਤੋਂ ਗੇੜੇ ਮਾਰ ਰਹੇ ਆ, ਪਰ ਕੋਈ ਚੀਜ਼ ਮਿਲੀ ਨਹੀਂ ਹਲੇ ਤੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. Hope ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਪਟਿਆਲੇ। Patiala ਪਟਿਆਲੇ ਆਪਾਂ ਨੂੰ ਦੋ ਤਿੰਨ ਕੰਮ ਨੇਗੇ। ਮੇਨ ਕੰਮ ਹੈ ਜਿਹੜਾ ਆਪਾਂ ਜਾ ਰਹੇ ਹਾਂ Moh ਦੇਖਣੀ, ਕਿਉਂਕਿ Moh ਹੋ ਰਹੀ ਹੈ ਰੀ ਰਿਲੀਜ਼, ਤਾਂ ਉਹ ਕੁਝ ਕੁ ਸ਼ਹਿਰਾਂ 'ਚ ਰਿਲੀਜ਼ ਹੋ ਰਹੀ ਹੈ, ਇਸ ਕਰਕੇ ਆਪਾਂ ਜਾ ਰਹੇ ਹਾਂ ਪਟਿਆਲੇ। ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ Sundaymarket, ਜੋ ਪਟਿਆਲੇ ਦੀ ਫੇਮਸ Sundaymarket ਹੈਗੀ, ਉਹਨੂੰ ਆਪਾਂ ਐਕਸਪਲੋਰ ਕਰਾਂਗੇ ਪੂਰਾ। ਤੇ ਇੱਕ ਦੋ ਜਗ੍ਹਾ ਤੇ ਹੋਰ ਆਪਾਂ ਦੇਖਦੇ ਹਾਂ, ਅਗਰ ਟਾਈਮ ਮਿਲੇਗਾ ਤਾਂ ਆਪਾਂ ਜ਼ਰੂਰ ਜਾਵਾਂਗੇ ਤੇ ਪੂਰਾ ਕਰਾਂਗੇ। ਤਾਂ ਕੁੱਲ ਮਿਲਾ ਕੇ ਇਸ ਵਲੋਗ ਦੇ ਵਿੱਚ ਆਪਾਂ ਪਟਿਆਲੇ ਨੂੰ ਐਕਸਪਲੋਰ ਕਰਨ ਜਾ ਰਹੇ ਹੈਗੇ, ਤੇ ਵਲੋਗ ਨਾਲ ਬਣੇ ਰਹੀਓ ਤੇ ਘੈਂਟ ਘੈਂਟ ਵਲੋਗ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਚਲੋ ਚੱਲਦੇ ਹਾਂ ਸਟੇਸ਼ਨ, ਸਟੇਸ਼ਨ ਚੱਲ ਕੇ ਤੁਹਾਨੂੰ ਮਿਲਦੇ ਹਾਂ। ਪਹਿਲਾਂ ਬਹੁਤ ਜ਼ਿਆਦਾ ਲੇਟ ਹੋ ਗਿਆ, ਸਟੇਸ਼ਨ ਪਹੁੰਚ ਕੇ ਤੁਹਾਨੂੰ ਮਿਲਦੇ ਹਾਂ।
ਲਓ ਜੀ, ਆਪਾਂ ਸਟੇਸ਼ਨ ਤੇ ਪਹੁੰਚ ਗਏ ਹਾਂ। ਦੇਖੋ ਜੀ, ਸਾਡੇ ਸ਼ਹਿਰ ਬਰਨਾਲੇ ਦਾ ਰੇਲਵੇ ਸਟੇਸ਼ਨ। ਲਓ ਜੀ, ਆਪਣੀ ਟ੍ਰੇਨ ਟਾਈਮ ਨਾਲ ਪਹੁੰਚ ਗਈ ਹੈ ਪਟਿਆਲੇ ਸ਼ਹਿਰ ਦੇ ਸਟੇਸ਼ਨ ਤੇ। ਚਲੋ ਉਤਰਦੇ ਆਂਗੇ, ਚੱਲਦੇ ਆਂ, ਫਿਰ ਦੇਖਦੇ ਆਂ ਬਾਹਰ।
ਮੰਦਿਰ ਦਾ।
ਲਓ ਜੀ, ਆਪਾਂ ਮਾਲ ਪਹੁੰਚ ਗਏ ਹਾਂ ਤੇ ਸਾਹਮਣੇ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਾਲੀ ਮਾਤਾ ਦੇ ਮੰਦਿਰ ਤੇ ਬਹੁਤ ਭੀੜ ਹੈਗੀ ਅੱਜ, ਕਿਉਂਕਿ ਅੱਜ ਸੰਡੇ ਹੈਗਾ। ਤੇ ਆਪਾਂ ਪਹੁੰਚ ਗਏ ਹਾਂ ਜੀ ਓਮੈਕਸ ਮਾਲ। ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਮੂਵੀ, ਕਿਉਂਕਿ ਆਪਣਾ ਸ਼ੋਅ ਆ ਜਿਹੜਾ ਉਹ ਸਟਾਰਟ ਹੋਣੀ ਵਾਲਾ ਹੈਗਾ।
ਵਧੀਆ ਯਾਰ ਹਨਾ।
ਲਓ ਜੀ, ਆਪਾਂ ਆ ਗਏ ਹਾਂ ਫਿਲਮ ਦੇਖਣ,
ਉਹ ਯਾਰ ਜਿਹੜੀ ਉਹ ਹੈਗੀ, ਉਹ ਤਾਂ ਉਹ ਕਿੱਥੇ ਦੀ ਰਹਿਣ ਵਾਲੀ?
ਚੱਲਦੇ ਹਾਂ ਅੰਦਰ।
ਉਹਦੇ ਨਾਲ ਫੋਟੋ ਖਿਚਾਈ ਹੈ ਨਾ, ਉਹ ਪਿੰਕ ਸੂਟ ਵਾਲੀ। ਆ ਕੀ ਕਹਿ ਰਹੇ ਸੀ?
ਲਓ ਜੀ, ਆਪਾਂ ਫਿਲਮ ਦੇਖ ਕੇ ਆ ਗਏ ਹਾਂ। ਕਿਵੇਂ ਰਹੀ ਫਿਲਮ?
ਗੁੱਡ, ਬਹੁਤ ਅੱਛੀ ਮੂਵੀ।
ਬਹੁਤ ਘੈਂਟ ਮੂਵੀ ਹੈ, ਸਾਰੇ ਜ਼ਰੂਰ ਦੇਖ ਕੇ ਆਓ।
ਮੂਵੀ ਦੇਖ ਕੇ ਜੀ ਹੁਣ ਆਪਾਂ ਚੱਲਦੇ ਹਾਂ ਨੀਚੇ, ਮਾਲ ਦੇਖਦੇ ਹਾਂ ਮਾਲ ਦੇ ਵਿੱਚ ਕੀ ਹੈਗਾ। ਥੋੜ੍ਹਾ ਟਾਈਮ ਘੁੰਮਾ ਫਿਰਾਂਗੇ, ਫਿਰ ਚੱਲਾਂਗੇ ਆਪਾਂ Sundaymarket ਨੂੰ। ਦੇਖੋ ਮਾਲ ਦੀਆਂ ਰੌਣਕਾਂ।
ਹੁਣ ਓਏ ਲਓ ਜੀ, ਆਪਾਂ ਫਿਲਮ ਦੇਖ ਕੇ ਆ ਗਏ ਆ Moh, ਤੇ ਬਹੁਤ ਹੀ ਘੈਂਟ ਮੂਵੀ ਹੈਗੀ। ਤੇ ਇਹ ਹੁਣ ਥੀਏਟਰ 'ਚ ਦੁਬਾਰਾ ਆਈ ਹੈਗੀ, ਪਰ ਥੋੜੇ ਜਿਹੇ ਸ਼ਹਿਰਾਂ 'ਚ ਹੀ ਆਈ ਹੈਗੀ। ਲਈ ਮੂਵੀ ਬਹੁਤ ਘੈਂਟ ਹੈ ਤੇ ਜ਼ਰੂਰ ਦੇਖ ਕੇ ਆਓ ਸਾਰੇ ਜਾਣੇ।
ਮੂਵੀ ਬਹੁਤ ਵਧੀਆ।
ਤੇ ਬਹੁਤ
ਬਸ ਹੁਣ ਬੰਦ ਕਰ ਦੇ।
ਗਜਬ ਬੇਇੱਜ਼ਤੀ ਹੈ।
ਸੋ ਮੋਬਾਈਲ ਡੈਡ।
ਕਾਫੀ। ਚਲੋ ਤੁਹਾਨੂੰ ਮਿਲਦੇ ਆ ਕਿਤੇ ਹੋਰ ਜਾ ਕੇ ਹੁਣ।
ਸਾਰੀ ਵੀਡੀਓ
One hour later.
ਲੋ ਜੀ, ਆਪਾਂ ਐਂਟਰੀ ਕਰਤੀ ਹੈ ਅੰਦਰ।
ਐਗਜ਼ਿਟ
ਐਗਜ਼ਿਟ ਛੇਤੀ ਨਾ ਹੋ ਜਾਏ,
ਐਗਜ਼ਿਟ ਆ ਗਈ।
ਐਂਟਰੀ ਹੈ ਇਹ। ਉਹ ਦੇਖਦੇ ਆ ਇੱਥੇ ਕੀ ਕੀ ਮਿਲਦਾ।
ਇਹਨੂੰ ਲਿਮਕਾ ਪਿਲਾ ਦਿਓ ਪਹਿਲਾਂ।
ਨਹੀਂ, ਡੇਢ ਸੌ ਦੀ ਦੋ ਟੀ-ਸ਼ਰਟ।
ਡੇਢ ਸੌ ਦੀ ਜੋੜੀ ਹਟ ਲੈਣੀ ਹੈ।
ਮੈਂ ਤਾਂ ਛਪਰੀ ਬਾਜ਼ਾਰ ਜਿਹਾ ਘਰ ਵੱਧ ਲੱਗਦਾ ਹੈਗਾ, Sundaymarket ਘੱਟ ਲੱਗਦਾ। ਆ ਪਿਆ ਤੇਰਾ ਮਾਲ।
ਪੰਦਰਾਂ ਮਿੰਟ ਤੋਂ ਗੇੜੇ ਮਾਰ ਰਹੇ ਆ, ਪਰ ਕੋਈ ਚੀਜ਼ ਮਿਲੀ ਨਹੀਂ ਹਲੇ ਤੱਕ।
ਸੌ ਰੁਪਏ ਟੀ-ਸ਼ਰਟ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ। ਕੁਝ ਨਹੀਂ ਨਹੀਂ ਨਹੀਂ, ਸੱਚੀ ਨਹੀਂ ਸੱਚਾ ਯਾਰ, ਰੁਕ ਜਾ, ਬੰਦ ਕਰ, ਬੰਦ ਕਰ, ਬੰਦ ਕਰ। ਸਹੀ ਗੱਲ ਹੈ।
ਦੀਵਾਲੀ ਵਾਲੇ ਸਫਾਈ ਕੀਤੀ ਹੁੰਦੀ ਹੈ, ਪੁਰਾਣਾ ਮਾਲ।
ਪੁਰਾਣਾ ਤੇ ਪੁਰਾਣਾ ਸਮਾਨ ਜਿਹਾ ਨਹੀਂ ਹੁੰਦਾ।
ਕਿੱਧਰ ਗਏ ਬੋਲੋ?
ਯਹੀ ਮਾਰਕੀਟ ਹੈ ਸਾਰੀ।
ਨਹੀਂ ਯਾਰ, ਇਹ ਜਾਂਦੇ ਹੋਏ ਇੰਨੀ ਤਾਂ ਭੀੜ ਸੀ ਯਾਰ।
ਦੋ ਦੋ ਸੌ ਦੀਆਂ ਸ਼ਰਟਾਂ,
ਪੰਜਾਹ ਦੇ ਚਾਰ
ਪੰਜਾਹ ਰੁਪਏ ਦੇ ਚਾਰ।
ਸੌਕਸ।
ਕਿੱਧਰ ਜਾਣਾ ਹੈ?
ਉਹ ਜਿਹੜਾ ਮੋਬਾਈਲ ਲੋੜ ਮੈਨੂੰ ਬਣੀ ਕਰਦਾ ਮੇਰਾ ਮੋਬਾਈਲ ਨਾਲ ਦਾ ਨੀਚੇ ਮਾਰ ਦੇ ਚੱਕ ਕੇ।
ਦੇਖੋ ਜੀ, ਡੇਢ ਡੇਢ ਸੌ ਦੀਆਂ ਪੈਂਟਾਂ,
ਹੁਣ ਲਿਆ ਜਸ਼ਨ ਦੇ ਦੇ ਹੁਣ।
ਡੇਢ ਡੇਢ ਸੌ ਦੀਆਂ ਟੀ-ਸ਼ਰਟਾਂ।
ਹੁਣ ਮੈਸੇਜ ਮੁਸੇਜ ਵੀ ਲੋਕਾਂ ਦਾ ਦੇਖਣਾ ਹੈ।
ਚਲੋ ਹੁਣ ਚੱਲਦੇ ਆਪਾਂ ਦੂਜੀ ਸਾਈਡ ਤੁਹਾਨੂੰ ਦਿਖਾਉਂਦੇ ਆ ਵਿਊ।
ਲਿਆ ਬਸ ਹੁਣ ਹੋ ਗਿਆ। ਦੀਵਾਲੀ ਦੇ ਸਾਰੇ ਇਹ ਪਲਾਨ ਨੇ।
ਦੇਖਦਾ ਮੈਂ ਵੀ ਚੇਂਜ ਹੀ ਕਰ ਲੈਣਾ ਫਿਰ। ਹੈਂ, ਫਿਰ ਤਾਂ ਤਿੰਨ ਮਹੀਨੇ ਬਾਅਦ ਹੋਊਗਾ ਜੇ ਹੋਇਆ।
ਉਹਨੇ ਫੋਟੋ ਦੇ
ਹਾਂਜੀ, ਆਪਾਂ ਜਾਏ ਸੀਗੇ ਸੰਡੇ ਮਾਰ ਮਾਰਕੀਟ ਦੇ ਵਿੱਚ, ਉਸ ਤੋਂ ਬਾਅਦ ਆਪਾਂ ਮਾਲ ਵੀ ਜਾਏ ਤੇ ਹੁਣ ਆਪਾਂ ਜਾ ਰਹੇ ਹਾਂ ਦੁੱਖ ਨਿਵਾਰਨ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆਗੇ ਵਿਊ ਉੱਥੋਂ ਦਾ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
ਚਲੋ ਪਿੱਛੇ ਹੋ ਲੈ। ਰੇਲਵੇ ਸਟੇਸ਼ਨ ਪਟਿਆਲੇ ਦਾ। ਟ੍ਰੇਨ ਸਾਡੀ ਲੇਟ ਹੈ ਜੇ, ਅਸੀਂ ਵੇਟ ਕਰ ਰਹੇ ਹਾਂ ਤਾਂ ਹੀ ਇੱਥੇ ਬਾਹਰ।
ਬਸ।
ਹਾਲੇ ਤੱਕ ਸਾਡੀ ਟ੍ਰੇਨ ਨਹੀਂ ਆਈ, ਵੇਟ ਕਰੀ ਜਾਂਦੇ ਆ ਬਸ।
Five minutes later.
ਲਓ ਜੀ, ਇੰਨੇ ਇੰਤਜ਼ਾਰ ਤੋਂ ਬਾਅਦ ਫਾਈਨਲੀ ਸਾਡੀ ਟ੍ਰੇਨ ਆ ਗਈ ਹੈਗੀ। ਚਲੋ ਬਹਿੰਦੇ ਹਾਂ ਟ੍ਰੇਨ ਦੇ ਵਿੱਚ, ਤੁਹਾਨੂੰ ਮਿਲਦੇ ਆ ਫਿਰ ਘਰੇ ਜਾ ਕੇ।
Two hours later.
ਲਓ ਜੀ, ਆਪਾਂ ਪਹੁੰਚ ਗਏ ਆ ਬਰਨਾਲੇ। ਚਲੋ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਥੱਕ ਗਿਆ, ਚੱਲਦੇ ਆ ਘਰੇ।